ਇਥੋਂ ਦੇ ਮੌਜੂਦਾ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਜੋ ਪਰਸੋਂ ਆਪਣੇ ਸਰੀਰ ਦਾ ਪਰਿत्याਗ ਕਰ ਗਏ ਉਹਨਾਂ ਦੇ ਅੰਤਮ ਸੰਸਕਾਰ ਤੇ ਪਹੁੰਚੇ ਹਾਂ ਹਜ਼ਾਰਾਂ ਲੱਖਾਂ ਸੰਗਤਾਂ ਇਸ ਮੌਕੇ ਤੇ ਨਤਮਸਤਕ ਹੋ ਰਹੀਆਂ ਹਨ ਬਹੁਤ ਦਫਾ ਮੈਂ ਬਾਬਾ ਜੀ ਦੇ ਦਰਸ਼ਨ ਕੀਤੇ ਹਨ ਬਚਪਨ ਤੋਂ ਹੀ ਕੀਤੇ ਹਨ ਜਿਸ ਵੇਲੇ ਅੱਜ ਤੋਂ 31 ਸਾਲ ਪਹਿਲਾਂ ਮੈਂ ਅੰਮ੍ਰਿਤ ਛਕਿਆ ਸੀ ਤੇ ਰਾਣਾ ਸਾਹਿਬ ਦੀ ਧਰਤੀ ਤੇ ਛਕਿਆ ਸੀ ਸਾਹਮਣੇ ਉੱਪਰਲੇ ਪਾਸੇ ਗੈਲਰੀ ਦੇ ਵਿੱਚ ਅਮਰ ਸੰਚਾਰ ਹੋਇਆ ਸੀ ਤੇ ਅਮਰ ਸੰਚਾਰ ਵਾਲੇ ਪੰਜ ਪਿਆਰਿਆਂ ਦੇ ਵਿੱਚ ਉਸ ਵੇਲੇ ਪੰਜ ਪਿਆਰਿਆਂ ਦੇ ਵਿੱਚ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਸਨ ਅੱਜ ਤੋਂ 31 ਸਾਲ ਪਹਿਲਾਂ ਬਾਬਾ ਬਲਜਿੰਦਰ ਸਿੰਘ ਹੁਣਾਂ ਦੇ ਹੱਥੋਂ ਮੈਂ ਅਮਰਦੀ ਦਾਤ ਲਈ ਸੀ ਸੋ ਬੜੇ ਵਿਦਵਾਨ ਸਨ بڑے ਜੀਵਨ ਵਾਲੇ ਸਨ بڑے ਲੋਕ ਵਿਦਵਾਨ ਹੁੰਦੇ ਐ ਪਰ ਜੀਵਨ ਨਹੀਂ ਹੁੰਦਾ ਬਾਬਾ ਬਲਜਿੰਦਰ ਸਿੰਘ ਜੀ ਬੇਦਾਗ ਸਨ بڑے ਸੱਜਣ ਕਈ ਕਹਿੰਦੇ ਸੀ ਗੱਲਬਾਤ ਘਟ ਕਰਦੇ ਐ ਜਾਈਏ ਕਈ ਵਾਰੀ ਆਪਣੀ ਮਸਤੀ ਚ ਰਹਿੰਦੇ ਐ ਪਰ ਸਿੱਧਾ ਸਿੱਧੀ ਗੱਲ ਤੇ ਹੈ ਕਿ ਉਹਨਾਂ ਕੋਲ ਫਾਲਤੂ ਦਾ ਸਮਾਂ ਨਹੀਂ ਸੀ। ਉਹਨਾਂ ਕੋਲੇ ਵਾਧੂ ਦਾ ਟਾਈਮ ਨਹੀਂ ਸੀ। ਉਹ ਗੱਲ ਕਰਦੇ ਸੀ ਜਿਹੜੀ ਜ਼ਰੂਰੀ ਗੱਲ ਹੋਵੇ। ਕੰਮ ਦੀ ਗੱਲ ਹੋਵੇ। ਵੈਰੀ ਇੰਟੈਲੀਜੈਂਟ ਮਾਈਂਡ ਸੀ ਉਹਨਾਂ ਦਾ। 44-45 ਸਾਲ ਇਸ ਸਥਾਨ ਤੇ ਰਹਿ ਕੇ ਸੇਵਾ ਕੀਤੀ। 30 ਸਾਲ ਮੁੱਖ ਕੀਰਤਨੀਏ ਦੇ ਰੂਪ ਵਿੱਚ ਸੇਵਾ ਕੀਤੀ 10 ਸਾਲ ਰਾੜਾ ਸਾਹਿਬ ਦੇ ਮੁਖੀ ਹੋਣ ਦੇ ਕਰਕੇ ਸੇਵਾ ਕੀਤੀ ਬੜਾ ਲੰਮਾ ਸਮਾਂ ਹੁੰਦਾ ਹੈ ਇਸ ਸਮੇਂ ਦੇ ਵਿੱਚ ਵੱਡਿਆਂ ਮਹਾਪੁਰਖਾਂ ਨਾਲ ਰਹਿਣ ਕਰਕੇ ਜ਼ਿੰਦਗੀ ਦੇ ਬੜੇ ਤਜਰਬੇ ਸਨ ਬਹੁਤ ਐਕਸਪੀਰੀਅੰਸ ਸੀ ਦੇਸ਼ ਵਿਦੇਸ਼ ਘੁੰਮੇ ਸਨ ਬੜਾ ਤਜਰਬਾ ਸੀ ਪੜੇ ਲਿਖੇ ਵੀ ਬਹੁਤ ਸੀ ਆਪਾਂ ਸਾਰੇ ਜਾਣਦੇ ਆ ਜਿਹੜਾ ਉਹਨਾਂ ਨੇ ਅਜੋਕੀ ਪੀੜ੍ਹੀ ਵਾਸਤੇ ਹੁਣ ਦੇ ਵਿਦਵਾਨਾਂ ਵਾਸਤੇ ਕੰਮ ਕੀਤਾ ਹੈ ਪਹਿਲਾਂ ਇਕੱਲੇ ਕਰਦੇ ਰਹੇ ਹੁਣ ਤੇ ਟੀਮ ਬਣ ਗਈ ਪਰ ਕੱਲਿਆਂ ਨੇ ਕੰਪਿਊਟਰ ਤੇ ਕਈ ਕਈ ਘੰਟੇ ਲਾ ਕੇ ਈਸ਼ਰ ਮਾਈਕਰੋਮੀਡੀਆ ਐਪ ਬਣਾਈ ਉਹਦਾ ਸਾਰੇ ਹੀ ਵਿਦਵਾਨ ਲਾਹਾ ਲੈਂਦੇ ਹਨ ਸੋ ਇਹ ਜਿਹੜੀ ਦੇਣ ਹੈ ਬਾਬਾ ਬਲਜਿੰਦਰ ਸਿੰਘ ਜੀ ਦੀ ਭਲਾਈ ਨਹੀਂ ਜਾ ਸਕਦੀ ਸੁਮਹਾਨ ਸੇਵਾ ਕੀਤੀ ਹਜ਼ਾਰਾਂ ਲੱਖਾਂ ਸੰਗਤਾਂ ਨੂੰ ਅਮਰ ਸ਼ਿਕਾਇਆ ਗੁਰੂ ਘਰ ਨਾਲ ਜੋੜਿਆ ਤੇ ਜਿਹੜੀ ਮੈਂ ਗੱਲ ਕੀਤੀ ਹੈ ਕਿ ਬੇਦਾਗ ਆਪਣਾ ਜੀਵਨ ਰੱਖਿਆ ਇਹ ਰਾੜਾ ਸਾਹਿਬ ਦੇ ਸਾਰੇ ਸੰਗੀ ਇੱਥੇ ਰਹਿਣ ਵਾਲੇ ਸਾਰੇ ਜਾਣਦੇ ਐ ਕਿ ਉਹਨਾਂ ਦਾ ਜੀਵਨ ਬੇਦਾਗ ਸੀ ਨਿੱਕਿਆਂ ਹੁੰਦਿਆ ਮੈਂ 30 ਸਾਲ ਪਹਿਲਾਂ ਸਿੱਧਸਰ ਭਿਖੀ ਰਿਆ ਜਦੋਂ ਉਦੋਂ ਦੁਪਹਿਰ ਵੇਲੇ ਆਈ ਜਾਈਦਾ ਸੀ ਰਾੜਾ ਸਾਹਿਬ ਵਿੱਚ ਇੱਥੇ ਨਮਸਕਾਰ ਕਰਨੀ ਸੇਵਾ ਕਰਦੇ ਫਿਰਦੇ ਰਹਿੰਦੇ ਸੀ ਨਿੱਕੇ-ਨਿੱਕੇ ਹੁੰਦੇ ਉਹ ਸਮਾਂ ਯਾਦ ਐ ਤੇ ਜਦੋਂ ਪਰਸੋਂ ਇਹ ਸੁਣਿਆ ਇੰਨਾ ਦੁੱਖ ਹੋਇਆ ਤਿੰਨ ਚਾਰ ਵਾਰ ਮੈਂ ਉੱਚੀ ਉੱਚੀ ਰੋਇਆ ਸੁਣ ਕੇ ਇੰਨਾ ਮੈਨੂੰ ਦੁੱਖ ਲੱਗਿਆ ਮਨ ਨੂੰ ਜਿਵੇਂ ਇੱਕ ਆਂਦਰਾਂ ਦੀ ਖਿੱਚ ਹੁੰਦੀ ਹੈ ਨਾ ਜਿਵੇਂ ਕੋਈ ਘਰ ਦਾ ਮੈਂਬਰ ਚਲਿਆ ਜਾਵੇ ਐ ਤਕਲੀਫ ਹੋਈ ਮਨ ਨੂੰ ਸੋ ਕਿਉਂਕਿ ਜਦੋਂ ਵੀ ਕਿਤੇ ਮਿਲਦੇ ਸੀ ਜਦੋਂ ਮਹਾਂਪੁਰਖ ਬਾਬਾ ਤੇਜਾ ਸਿੰਘ ਜੀ ਨੇ ਸਰੀਰ ਛੱਡਿਆ ਮੈਂ ਉਦੋਂ ਵੀ ਦਰਸ਼ਨ ਕਰਨ ਆਇਆ ਦਸਤਾਰ ਬੰਦੀ ਤੋਂ ਬਾਅਦ ਮੈਂ ਦਸਤਾਰ ਲੈ ਕੇ ਆਇਆ ਇੱਕ ਵਾਰ ਅਮਰੀਕਾ ਵਿੱਚ ਅਸੀਂ ਇਕੱਠੇ ਜਹਾਜ਼ ਵਿੱਚ ਸਫ਼ਰ ਕੀਤਾ ਬੜਾ ਲੰਮਾ ਸਫ਼ਰ ਸੀ ਤੇ ਬਾਬਾ ਜੀ ਮੇਰੇ ਨਾਲ ਹੀ ਬੈਠੇ ਸੀ ਅਸੀਂ ਨੇੜੇ-ਨੇੜੇ ਬੈਠੇ ਸੀ ਤੇ ਬੜਾ ਲੰਮਾ ਸਫ਼ਰ ਕਾਫੀ ਉਦੋਂ ਮੇਰੇ ਨਾਲ ਇਹਨਾਂ ਦੀਆਂ ਵਿਚਾਰਾਂ ਹੋਈਆਂ ਸੋ ਉੱਚੇ ਸੁੱਚੇ ਜੀਵਨ ਵਾਲੇ ਸਨ ਤੇ ਦੁੱਖ ਸਾਰਿਆਂ ਨੂੰ ਭਾਵੇਂ ਹੈ ਪਰ ਅੱਜ ਉਹਨਾਂ ਦਾ ਦਿਲ ਪੁੱਛਿਆ ਜਾਣੀਏ ਜਿਹੜੇ ਉਹਨਾਂ ਦੇ ਨੇੜੇ ਸਨ ਜਿਹੜੇ ਸੰਗਤ ਕਰਦੇ ਹੁੰਦੇ ਐ ਸਾਨੂੰ ਯਾਦ ਐ ਜਦੋਂ ਅਸੀਂ 99 ਦੇ ਵਿੱਚ 27 ਸਾਲ ਪਹਿਲਾਂ ਮਾਹਪੁਰਖਾਂ ਦਾ ਸਰੀਰ ਵੇਖਿਆ ਉਹਨਾਂ ਨੂੰ ਜਦੋਂ ਤੁਰਦਿਆਂ ਫਿਰਦਿਆਂ ਹੱਸਦਿਆਂ ਖੇਡਦਿਆਂ ਵੇਖਦੇ ਸੀ ਪਰ ਇੱਕ ਦਿਨ ਉਹ ਵੀ ਆਇਆ ਜਿੱਦਾਂ ਐਂਬੂਲੈਂਸ ਦੇ ਵਿੱਚ ਉਹਨਾਂ ਦਾ ਸਰੀਰ ਲੈ ਕੇ ਆਏ ਉਹ ਸਮਾਂ ਉਹ ਸੀਨ ਉਹ ਨਕਸ਼ਾ ਨਾ ساری ਜ਼ਿੰਦਗੀ ਭੁੱਲਿਆ ਹੈ ਤੇ ਜਿੰਨਾ ਚਿਰ ਸਾਹ ਰਹਿਣਗੇ ਉਹ ਦਿਨ ਨਹੀਂ ਭੁੱਲ ਸਕਦੇ ਉਹ 14 ਜੂਨ ਦਾ ਦਿਨ ਸੀ ਜਿਹੜਾ ਸੋ ਜਿਹੜਾ ਨੇੜੇ ਹੁੰਦਾ ਹੈ ਜਿਹੜਾ ਕਲੋਜ਼ ਹੁੰਦਾ ਹੈ ਇਹ ਉਹੀ ਜਾਣਦਾ ਲਾਗੀ ਹੋਏ ਸੋ ਜਾਣੈ ਪੀਰ RAM ਭਗਤ ਅਣਿਆਲੇ ਤੀਰ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਕਿੱਥੇ ਟੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਓਹੇ ਤੈਂ ਪਾਸੋਂ ਓਹੇ ਲੱਦ ਗਏ ਤੂੰ ਅਜੇ ਨਪਤੀ ਨਹੀਂ ਹੋਇ ਸੋ ਮਾਪੇ ਕਿੱਧਰ ਚਲੇ ਗਏ ਜੇ ਮਾਤਾ ਪਿਤਾ ਜਿਉਂਦੇ ਨੇ ਦਾਦਾ ਦਾਦੀ ਕਿੱਧਰ ਚਲੇ ਗਏ ਬਸ ਇੱਕੋ ਹੀ ਸ਼ਬਦ ਮਨ ਨੂੰ ਤਰਵਾਸ ਦੇਗਾ ਜੋ ਤੁਧ ਭਾਵੈ ਸਾਈ ਭਲੀਕਾਰ ਨਹੀਂ ਤੇ ਮਨ ਨੂੰ ਟੇਕ ਨਹੀਂ ਆਉਣੀ ਮਨ ਵਾਰ-ਵਾਰ ਤੜਫਦਾ ਰਹੇਗਾ ਵਿਲਕਦਾ ਰਹੇਗਾ ਤੇ ਇਹਨੂੰ ਟਿਕਾਉਣ ਦਾ ਇੱਕੋ ਹੀ ਤਰੀਕਾ ਹੈ ਪਾਸ਼ਾ ਨੇ ਜਿਹੜਾ ਕਿ ਆਪੇ ਹਰ ਇੱਕ ਰੰਗ ਹੈ ਆਪੇ ਬਹੁਰੰਗੀ ਜੋਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ ਜਿੰਨਾ ਇਸ ਪੰਕਤੀ ਨੂੰ ਆਪਣੇ ਹਿਰਦੇ ਵਿੱਚ ਵਸਾਲਾਂਗੇ ਉਨਾਂ ਹੀ ਸਾਡਾ ਮਨ ਸ਼ਾਂਤ ਤੇ ਸੁਖੀ ਹੋਏਗਾ ਸੋ ਇਸ ਕਰਕੇ ਇਹ ਗੁਰੂ ਸਾਹਿਬ ਦੇ ਬਚਨਾਂ ਨਾਲ ਹੀ ਮਨ ਨੂੰ ਸ਼ਾਂਤੀ ਆਉਣੀ ਹੈ ਬੜਾ ਵੱਡਾ ਦੁੱਖ ਹੈ ਇਹੋ ਜੇ ਸਮੇਂ ਤੇ ਇਸ ਮੌਕੇ ਤੇ ਪਰ ਪ੍ਰਬੰਧਕ ਜਿਹੜੇ ਇਥੋਂ ਦੇ ਹਨ ਟਰਸਟੀ ਮੈਂਬਰ ਇਥੋਂ ਦੇ ਸੇਵਾਦਾਰ ਵਧਾਈ ਦੇ ਪਾਤਰ ਇਸ ਕਰਕੇ ਨੇ ਇਹਨਾਂ ਨੇ ਇਥੋਂ ਦੀ ਮਰਿਆਦਾ ਵਿੱਚ ਫਰਕ ਨਹੀਂ ਪੈਣ ਦਿੱਤਾ ਪਰसों ਵੀ ਸਾਰਾ ਦਿਨ ਕੀਰਤਨ ਹੋਇਆ ਫਿਰ ਪਰसों ਰੈਣ ਸਭਾਈ ਵੀ ਇਹਨਾਂ ਨੇ ਉਵੇਂ ਹੀ ਸਾਰਾ ਪ੍ਰੋਗਰਾਮ ਕੀਤਾ ਕੱਲ ਸਵੇਰੇ ਅਮਰ ਸੰਚਾਰ ਵੀ ਜਿਵੇਂ ਹੁੰਦਾ ਹੈ ਉਵੇਂ ਹੀ ਕੀਤਾ ਤੇ ਕੱਲ ਦਾ ਸਾਰਾ ਦਿਨ ਪ੍ਰੋਗਰਾਮ ਕਰਕੇ ਸ਼ਾਮ ਨੂੰ ਸਮਾਪਤੀ ਕੀਤੀ ਇਹ ਜਿਹੜੀ ਮਰਿਆਦਾ ਹੈ ਅਮਰ ਸੰਚਾਰ ਦੀ ਪਰਪਾਟੀ ਜਿਹੜੀ ਜਿਸ ਕਰਕੇ ਇਹ ਅਸਥਾਨ ਹੈ ਜਿਸ ਕਰਕੇ ਪ੍ਰਚਾਰ ਕੀਤਾ ਜਾਂਦਾ ਹੈ ਉਹ ਬਾਖੂਬੀ ਨਿਭਾਈ ਹੈ ਨਹੀਂ ਤੇ ਤੜਥੱਲੀ ਮਚ ਜਾਂਦੀ ਹੈ ਉਥਲ ਪੁਥਲ ਮਚ ਜਾਂਦੀ ਹੈ ਐਂਗਜ਼ਾਇਟੀ ਹੋ ਜਾਂਦੀ ਹੈ ਫਰਸਟ੍ਰੇਟ ਹੋ ਜਾਂਦੇ ਨੇ ਪ੍ਰਬੰਧਕ ਵੀ ਹੁਣ ਕੀ ਕਰੀਏ ਪਰ ਇਹਨਾਂ ਨੇ ਬੜੇ ਟਿਕਾ ਨਾਲ ਬੜੇ ਸਹਿਜ ਨਾਲ ਕੰਮ ਲਿਆ ਤੇ ਜਿਹੜਾ ਇਹ ਸਾਰਾ ਮਰਿਆਦਾ ਪੂਰੀ ਨਿਭਾਈ ਇਸ ਕਰਕੇ ਇਹ ਪ੍ਰਬੰਧਕ ਵਧਾਈ ਦੇ ਪਾਤਰ ਹਨ ਇਸ ਗੱਲੋਂ ਇਹਨਾਂ ਨੇ ਮਰਿਆਦਾ 'ਚ ਫਰਕ ਨਹੀਂ ਪੈਣ ਦਿੱਤਾ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਜਿਸ ਕਰਕੇ ਮਹਾਪੁਰਖ ਜੋਰ ਲਾਉਂਦੇ ਰਹੇ ਅਮਰਤ ਸ਼ਕੀਏ ਸਿੰਘ ਸਜੀਏ ਭਾਈ ਵੱਡਿਆਂ ਦੇ ਦੀਵਾਨ ਸੁਣੋ ਚਾਰ ਦੀਵਾਨ ਲਾ ਦਿੰਦੇ ਸੀ ਕਈ ਵਾਰੀ ਮਨ ਦੀ ਸ਼ੁੱਧੀ ਤੇ ਮਨ ਦੀ ਸ਼ੁੱਧਤਾ ਕਿਵੇਂ ਹੋਵੇ ਸੇਵਾ ਨਾਲ ਫਿਰ ਚਾਰ ਦੀਵਾਨ ਲਾ ਦਿੰਦੇ ਸੀ ਮਨ ਦੀ ਇਕਾਗਰਤਾ ਤੇ ਕਿ ਮਨ ਇਕਾਗਰ ਕਿਵੇਂ ਕਰਨਾ ਹੈ ਸੋ ਮਨ ਦੇ ਉੱਤੇ ਕੰਮ ਕਰਨਾ ਸਿੱਖੀਏ ਅੰਤਰਮੁਖੀ ਹੋਈਏ ਉਹਨਾਂ ਦੇ ਜਿੰਨੇ ਵੀ ਦੀਵਾਨ ਸੁਣੋਗੇ ਮਨ ਦੀ ਇਕਾਗਰਤਾ ਤੇ ਗੱਲ ਕਰਦੇ ਹਨ ਮਨ ਦੀ ਸ਼ੁੱਧਤਾ ਤੇ ਗੱਲ ਕਰਦੇ ਹਨ ਜੇ ਸੰਗੀ ਹੋਈਏ ਬਾਬਾ ਈਸ਼ਰ ਸਿੰਘ ਜੀ ਮਹਾਪੁਰਖਾਂ ਦੇ ਤੇ ਮਨ ਮੈਲਾ ਹੀ ਲਈ ਫਰੀਏ ਫਿਰ ਅਸੀਂ ਕਾਹਦੇ ਪ੍ਰੇਮੀ ਹੋਏ ਕਾਹਦੇ ਸੰਗੀ ਹੋਏ ਸੰਗੀ ਉਹ ਹੈ ਜਿਹੜਾ ਜੈਲਸ ਨਾ ਕਰੇ ਈਰਖਾ ਨਾ ਕਰੇ ਸਾੜਾ ਨਾ ਕਰੇ ਮਨ ਸ਼ੁੱਧ ਕਰ ਲਵੇ ਮਨ ਆਪਣਾ ਨਿਰਮਲ ਕਰੇ ਜਿੰਨਾ ਮਨ ਨਿਰਮਲ ਹੁੰਦਾ ਜਾਏਗਾ ਉਹਨਾਂ ਟਿਕਦਾ ਜਾਏਗਾ ਉਹਨਾਂ ਆਨੰਦ ਵਿੱਚ ਹੁੰਦਾ ਜਾਏਗਾ ਸੋ ਕਿਸੇ ਵੱਲ ਵੇਖ ਕੇ ਸਾੜਾ ਜੈਲਸ ਈਰਖਾ ਦਾ ਭਾਵ ਮਨ ਵਿੱਚ ਨਾ ਲਿਆਈਏ ਤੇ ਆਪਣੇ ਆਪ ਨੂੰ ਗੁਰੂ ਸਾਹਿਬ ਜੀ ਦੇ ਇਹ ਬਚਨ ਸਿਖਾ ਕੇ ਕਿ ਜੋ ਤੁਧ ਭਾਵੈ ਸਾਈ ਭਲੀਕਾਰ ਵਾਰ-ਵਾਰ ਇਹਨੂੰ ਪ੍ਰੇਰਣਾ ਦੇ ਕੇ ਟਕਾ ਕੇ ਰਖੀਏ ਤੇ ਆ ਧਾਰਨਾ ਮੈਂ ਕਬੂਲ ਕੇ ਇਦਾਂ ਹੀ ਪੜਨਾ ਤੁਸੀਂ ਨਾਲ ਬੋਲੋ ਸਾਰੇ ਆਪਾਂ ਇਹ ਬਚਨ ਆਪਣੇ ਹਿਰਦੇ ਵਿੱਚ ਵਸਾਈਏ ਮਿੱਠਾ ਲੱਗਦਾ ਸਾਹਿਬ ਤੇਰਾ ਭਾਣਾ ਜੀ ਮਿੱਠਾ ਲੱਗਦਾ ਮਿੱਠਾ ਲੱਗਦਾ ਸਾਹਿਬ ਤੇਰਾ ਪਾਣਾ ਜੀ ਮਿੱਠਾ ਲੱਗਦਾ ਮਿੱਠਾ ਲੱਗ